ਹਰ ਘਰ ਦੇ ਚ ਇੱਕ ਸਿੱਖ ਚਾਹੀਦਾ ਹੈ ਇਹ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ ਹਿੰਦੁਸਤਾਨ ਦੇ ਧਰਮ ਨੂੰ ਇਹਦੀ ਇੱਜ਼ਤ ਆਬਰੂ ਨੂੰ ਬਚਾ ਕੇ ਰੱਖਣਾ ਹੈ ਤਾਂ ਇੱਕ ਗੁਰੂ ਗੋਬਿੰਦ ਸਿੰਘ ਦਾ लाडला ਹਰ ਘਰ ਦੇ ਚ ਚਾਹੀਦਾ ਹੈ ਕੁੱਲੇ ਵਿਚਾਰਾਂ ਦਾ ਮਾਲਕ ਸੀ Swami Vivekananda ਇਸ ਤੇ ਕਿਸੇ ਨੇ ਪ੍ਰਸ਼ਨ ਕੀਤਾ Swami ji ਕੀ ਬਲਾਈਂਡ ਫੇਥ ਚਾਹੀਦਾ ਹੈ ਸ਼ਿਆਣਾ ਬੰਦਾ ਸੀ ਸੁਲਝਿਆ ਹੋਇਆ ਸੀ ਔਰ ਗੱਲ ਸਮਝ ਗਿਆ ਵੀ ਇਹ ਮਨੋ ਕਿਹੜੇ ਤਲ ਤੇ ਖੜਾ ਹੋ ਕੇ ਬੋਲ ਰਿਹਾ ਕਿੱਥੋਂ ਬੋਲ ਰਿਹਾ ਵਿਵੇਕਾਨੰਦ ਕਹਿਣ ਲੱਗੇ ਹਾਂ ਬਲਾਈਂਡ ਫੇਥ ਵੀ ਚਾਹੀਦਾ ਹੈ ਪਰ ਇੱਕ ਸ਼ਰਤ ਹੈ ਜਿਸ ਤੇ ਫੇਥ ਕਰੀਏ ਉਹ ਬਲਾਈਂਡ ਨਾ ਹੋਵੇ ਅੰਧ ਵਿਸ਼ਵਾਸ ਵੀ ਚਾਹੀਦਾ ਹੈ ਪਰ ਇੱਕ ਸ਼ਰਤ ਹੈ ਜਿਸ ਤੇ ਵਿਸ਼ਵਾਸ ਕਰਿਓ ਅੰਦਾ ਨਾ ਹੋਵੇ ਗੱਲ ਬੜੀ ਅਗਮੇ ਪਰਮਾਤਮਾ ਸਰਵ ਸ਼ਕਤੀਮਾ ਔਰ ਸਭ ਕੁਝ ਨੂੰ ਇੱਕੋ ਹੀ ਵਕਤ ਦੇਖਣ ਵਾਲਾ ਸਭ ਤੇ ਇੱਕੋ ਹੀ ਸਮੇਂ ਨਿਗਾਹ ਰੱਖਣ ਵਾਲਾ ਵੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰੇ ਸਾਰਿਆਂ ਨੂੰ ਵੇਖ ਰਿਹਾ ਅੰਨੀ ਤਿੱਖੀ ਨਿਗਾਹ ਉਸ ਦੀ ਕਿੰਨੀ ਆ ਤੇਜ਼ ਉਸ ਦੀਆਂ ਨਜ਼ਰਾਂ ਪਰ ਸੁਪਸ਼ਟ ਹੈ ਧਰਮ ਪਹਿਲੇ ਕਦਮ ਦੇ ਚ ਬਲਾਈਨ ਫੇਤ ਹੈ ਪਤਾ ਨਹੀਂ ਆਪ ਸਹਿਮਤ ਹੋਵੋਗੇ ਕਿ ਨਹੀਂ ਜਿਸ ਪਰਮਾਤਮਾ ਨੂੰ ਸਮਝਿਆ ਨਹੀਂ ਜਾਣਿਆ ਨਹੀਂ ਵੇਖਿਆ ਨਹੀਂ ਉਹਨ ਉਸਤੇ ਫੇਤ ਕਰੀਏ ਜਿਹਨੂੰ ਵੇਖਿਆ ਨਹੀਂ ਜਾਣਿਆ ਨਹੀਂ ਸਮਝਿਆ ਨਹੀਂ ਉਸਤੇ ਬਰੋਸਾ ਕਰੀਏ ਕੋਈ ਸੈਂਟਿਸਟ ਤੇ ਕਹਿ ਦੇਗਾ ਇਹ ਮੂਰਤ ਹੈ ਇਹ ਤੇ ਮੂਰਤ ਤਾਂ ਇਸ ਵਾਸਤੇ ਇਸ ਸਦੀ ਦੇ ਚੋਟੀ ਦੇ ਸਿਆਣੇ ਮਨੁੱਖ ਪਰਮਾਤਮਾ ਤੋਂ ਇਨਕਾਰ ਹੀ ਹੋ ਗਏ ਸਿਰਫ ਵਿਦੇਸ਼ਾਂ ਚ ਹੀ ਨਹੀਂ ਦੇਸ਼ ਤੇ ਵੀ ਹਿੰਦੁਸਤਾਨ ਵਿੱਚ ਵੀ ਚੋਟੀ ਦੇ ਸਿਆਣੇ ਮਨੁੱਖ ਬਿਲਕੁਲ ਇਨਕਾਰ ਹੀ ਨੇ ਕੋਈ ਮੰਦਰ ਮਸਜਿਦ ਗੁਰਦੁਆਰੇ ਚ ਉਹ ਨਹੀਂ ਦਿਖਾਈ ਦਿੰਦੇ ਜੋ ਦਿਮਾਗ ਦੇ ਧਨੀ ਨੇ ਕਲਮ ਦੇ ਧਨੀ ਨੇ ਬਹੁਤ ਚੋਟੀ ਦੇ ਸਿਆਣੇ ਮਨੁੱਖ ਉਹਨਾਂ ਨੂੰ ਤੇ ਬਿਲਕੁਲ ਬਚਪਨਾ ਦਿਖਾਈ ਦਿੰਦਾ ਹੈ ਵੀ ਅੰਮ੍ਰਿਤ ਵੇਲੇ ਬੈਠ ਕੇ ਫਿਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਇੱਕੋ ਹੀ ਸ਼ਬਦ ਰੱਟੀ ਜਾਓ ਉਹ ਕਹਿੰਦੇ ਨੇ ਕੀ پاگل ਬੰਨੇ ਇੱਕੋ ਹੀ ਸ਼ਬਦ ਰੱਟੀ ਜਾਓ ਬਾਰ-ਬਾਰ ਰੱਟੀ ਜਾਓ ਰੋਜ਼-ਰੋਜ਼ ਰੱਟੀ ਜਾਓ ਸਿਆਣੇ ਦਾ ਮਨ راضی ਨਹੀਂ ਹੁੰਦਾ ਔਰ ਜਿੰਨਾ ਸਿਆਣਾ ਹੋਵੇਗਾ ਇਹ ਸਦੀ ਬਹੁਤ ਸਿਆਣੀ ਹੈ ਇਸ ਵਾਸਤੇ ਨਾਸਿਕ ਸਦੀ ਹੈ ਬਿਲਕੁਲ ਨਾਸਿਕ ਇਹ ਗੱਲ ਵੱਖਰੀ ਹੈ ਕਿ ਧਾਰਮਿਕ ਮੰਦਰ ਇਸ ਸਦੀ ਦੇ ਵਿੱਚ ਬਹੁਤ ਬਣੇ ਨੇ ਬੜੀਆਂ ਖੂਬਸੂਰਤ ਮਸਜਿਦਾਂ ਬਣੀਆਂ ਨੇ ساری ਦੁਨੀਆ 'ਚ ਔਰ ਖਾਸ ਕਰਕੇ ਮਿਡਲ ਈਸਟ ਏਜ ਮੈਂ ਜੋ ਦੇਖਿਆ ਕੁਐਤ ਦੇਚ ਅਦਰ ਈਰਾਨ ਦੇਚ ਔਰ ਇਰਾਕ ਦੇਚ ਜਿਸ ਡੰਗਰੀਆਂ ਮਸਜਿਦਾਂ ਬਣੀਆਂ ਨੇ ਹੈਰਾਨੀ ਹੋਉਂਦੀ ਹੈ ਐਸੀਆਂ ਖੂਬਸੂਰਤ ਮਸਜਿਦਾਂ ਔਰ ਉਹਨਾਂ ਦੇ ਉਤੇ ਕਰੋੜਾਂ ਰੁਪਏ ਖਰਚ ਕੀਤੇ ਗਏ ਐਸੀਆਂ ਖੂਬਸੂਰਤ ਜਿਤਨੇ ਖੂਬਸੂਰਤ ਮੰਦਰ ਔਰ ਕੀਮਤੀ ਮੰਦਰ ਇਸ ਸਦੀ ਦੇ ਚ ਬਣੇ ਨੇ ਪਹਿਲੇ ਨਹੀਂ ਸਨ ਗਾਲਬਨ ਕੋਈ 50 ਸਾਲ ਤੋਂ ਇੱਕ ਮੰਦਰ ਤੇ ਕਾਨਪੁਰ ਦੇ ਚ ਬਣ ਰਿਹਾ ਹੈ ਕਪੜਾ ਮਿੱਲਾਂ ਦੇ ਮਾਲਕ ਨੇ ਉਹਨਾਂ ਨੂੰ ਜਕੇ ਵਾਲਿਆਂ ਦਾ ਮੰਦਰ ਕਹਿੰਦੇ ਨੇ ਜੋ ਕੀ ਲਾਲ ਕਮਲਾਪਤ ਇਕ ਅੰਦਾਜ਼ੇ ਦੇ ਮੁਤਾਬਕ ਉਸ ਮੰਦਰ ਤੇ ਕੋਈ 40 ਕਰੋੜ ਰੁਪਏ ਖਰਚ ਹੋ ਚੁਕੇ ਹਨ ਜੋ ਪਿਛਲੇ ਸਾਲ ਦਾਸ ਨੂੰ ਦੱਸਿਆ ਗਿਆ ਔਰ ਕਮ ਹੋ ਰਿਹਾ ਹੈ ਅਜੇ ਵੀ ਚੱਲ ਰਿਹਾ ਹੈ ਔਰ ਜਿਹੜੇ ਬਣਵਾ ਰਹੇ ਨੇ ਉਹਨਾਂ ਦੀ ਸੋਚਣੀ ਹੈ ਜਿੰਨੇ ਚਿਰ ਤੱਕ ਸਾਡਾ ਖਾਨਦਾਨ ਹੈ ਮੰਦਰ ਬਣਾਈ ਜਾਣਾ ਕੁਛ ਨਾ ਕੋਈ ਨਵਾਂ ਸਿਲਸਿਲਾ ਉਸੇ ਜੋੜੀ ਜਾਣਾ ਜੋੜੀ ਜਾਣਾ ਜੋੜੀ ਜਾਣਾ ਔਰ ਇਸ ਤਰ੍ਹਾਂ ਭਾਰਤ ਦੇ ਛੋੜ ਰਾਜਸਥਾਨ ਦੇ ਮਕਰਾਨਿਆਂ ਦਾ ਸਾਰਾ ਮਾਰਬਲ ਅੱਜਕੱਲ ਗੁਰਦੁਆਰਿਆਂ ਨੂੰ ਲੱਗ ਰਿਹਾ ਹੈ ਹਿੰਦੁਸਤਾਨ ਦੇ ਮਾਰਬਲ ਬਹੁਤ ਮਹਿੰਗਾ ਹੋ ਗਿਆ ਗੁਰਦੁਆਰਿਆਂ ਕਰਕੇ ਕੋਈ ਐਸਾ ਗੁਰਦੁਆਰਾ ਨਹੀਂ ਜਿੱਥੇ ਉਸ ਖਾਨ ਤੋਂ سنگ ਮਰਮਰ ਨਹੀਂ ਜਾ ਰਿਹਾ ਬੜੇ ਖੂਬਸੂਰਤ ਗੁਰਦੁਆਰੇ ਹਨ ਬੜੇ ਕੀਮਤੀ ਮੰਦਰ ਔਰ ਬੜੇ ਆਲੀਸ਼ਾਨ ਮਸਜਿਦਾਂ ਬੜ ਕੇ ਤਿਆਰ ਹੋਈਆਂ ਨੇ ਇੰਜ ਕਹਿ ਲੋ धार्मिक मंदिर की तादाद बदी है पर किस्मती है कि धार्मिक बंद घट गई है जितने जमीन उत्ते धार्मिक मंदिर ने उतने भी धार्मिक मनुख नहीं ने। है ये भी मैं अर्ज कर पता नहीं इस सहमत होवोगे कि नहीं इतनी गल बर्दाश्त कर लोगे कि नहीं थोड़े दे जितने चर्च जितने मंदिर ਜਿਤਨੀਆਂ ਮਸਜਿਦਾਂ ਤੇ ਜਿਤਨੇ ਗੁਰਦੁਆਰੇ ਨੇ ਮੈਨੂੰ ਉਮੀਦ ਨਹੀਂ ਇਤਨੇ ਵੀ ਧਾਰਮਿਕ ਮਨੁੱਖ ਹੋਣ ਇਤਨੇ ਵੀ ਹੋ ਧਾਰਮਿਕ ਮਨੁੱਖ ਉਹ ਜਿਹਨੂੰ ਵੇਖਦੇ ਆਂ ਪ੍ਰਮਾਤਮਾ ਚੇਤੇ ਆਵੇ ਜਿਹਨੂੰ ਵੇਖਦੇ ਆਂ ਗੁਰੂ ਚੇਤੇ ਆਵੇ ਅਸੀਂ ਅਰਦਾਸ ਦੇ ਸ਼ਬਦ ਵੀ ਐਡ ਕੀਤੇ ਹੋਏ ਨੇ ਸੇ ਸਤ ਗੁਰਮੁਖ ਪਿਆਰੇ ਨੇ ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ ਜਿਹਨੂੰ ਮਿਲੀ ਤੇ ਵਾਹਿਗੁਰੂ ਨਿਕਲ ਜਾਏ ਮੂੰਹ ਆਖਿਰ ਮਸਜਿਦ ਨੂੰ ਵੇਖ ਕੇ ਜੀ ਜ਼ਬਾਨ ਚੋਂ ਅੱਲਾ ਨਿਕਲੇ ਨੇ ਤੇ ਜੋ ਮਸਜਿਦ ਤੱਕ ਪਹੁੰਚ ਗਏ ਉਹਨੂੰ ਵੇਖ ਕੇ ਵੀ ਅੱਲਾ ਨਿਕਲਣਾ ਚਾਹੀਦਾ ਮੂੰਹ ਗੁਰਦੁਆਰੇ ਨੂੰ ਵੇਖ ਕੇ ਜੀ ਜ਼ਬਾਨ ਚੋਂ ਵਾਹਿਗੁਰੂ ਨਿਕਲੇ ਤੇ ਜੋ ਗੁਰੂ ਤੱਕ ਪਹੁੰਚ ਗਏ ਉਹਨੂੰ ਵੇਖ ਕੇ ਵੀ ਵਾਹਿਗੁਰੂ ਨਿਕਲਣਾ ਚਾਹੀਦਾ ਜੋ ਮੰਦਰ ਨੂੰ ਵੇਖ ਕੇ ਤੇ ਵੇਖਦੇ ਆਉਂਦੀ ਜ਼ਬਾਨ ओम उच्चारण करे राम उच्चारण करे तो कम से कम अनु वेक के भी तो राम निकलना ही चाहिए पर नहीं धार्मिक मंदिर बहुत ज्यादा नहीं सारी दुनिया में धार्मिक मनुख नहीं है और धार्मिक मंदिरों का काम इतना ही सी कि धार्मिक मनुख पैदा करने तकसाले ਇਤੋਂ ਧਾਰਮਕ ਮਨੁੱਖਾ ਨੂੰ ਗੜਨ ਹੈ ਤੇ ਟਕਸਾਲਾ ਮੌਜੂਦ ਹੋਵਨ ਔਰ ਬੜੀਆਂ ਖੂਬਸੂਰਤ ਟਕਸਾਲਾ ਮੌਜੂਦ ਹੋਵਨ ਪਰ ਸਿੱਕੇ ਨਾ ਘੜੇ ਜਾਂਦੇ ਹੋਣ ਧਾਰਮਕ ਮਨੁੱਖ ਘੜੇ ਹੀ ਨਾ ਜਾਂਦੇ ਹੋਣ ਇਹ ਤੇ ਬਹੁਤ ਨਿਰਾਸ਼ਾ ਵਾਲੀ ਗੱਲ ਹੈ ਇਹ ਸਦੀ ਬੜੀ ਸਿਆਣੀ ਹੈ ਇਹਨੂੰ ਕਹਿ ਦਈਏ ਦਿਖਾਈ ਤੇ ਨਹੀਂ ਦਿੰਦਾ ਕੋਈ ਪ੍ਰਤੱਖ ਸਬੂਤ ਨਹੀਂ ਭਰੋਸਾ ਕਰ ਕੌਣ ਕਰੇਗਾ ਅੱਜ ਦਾ ਬੱਚਾ ਵੀ ਸਿਆਣਾ ਇਨਕਾਰੀ ਹੈ ਤੇ ਵੀ ਮਹਾਰਜ ਕਰਦੇ ਆਂ। ਔਰ ਇਸ ਸਦੀ ਦੇ ਚ ਇੱਕ ਹੋਰ ਦੁਬਦਾ ਵੀ ਖੜੀ ਹੋ ਗਈ ਹੈ। ਪੀੜੀ ਅੰਤਰਾਲ ਵੀ ਬੜਾ ਪੈਦਾ ਹੋ ਗਿਆ ਹੈ। ਪਿਓ ਪੁੱਤਰ ਦੇ ਚ ਬਹੁਤ ਵੱਡਾ ਫਾਸਲਾ ਹੋ ਗਿਆ ਹੈ। ਪੁਰਾਣੇ ਜ਼ਮਾਨੇ ਚ ਨਹੀਂ ਸੀ। ਚੰਦ ਸਦੀਆਂ ਪਿੱਛੇ ਚਲੇ ਜਾਓ। ਹਰ ਇੱਕ ਦਾ ਗੁਰੂ, ਉਸਤਾਦ ਉਸ ਦਾ ਪਿਓ ਹੀ ਹੁੰਦਾ ਸੀ। ਇੱਕ ਦਰਖਾਨ ਹੈ, ਕਾਰਪੈਂਟਰ। ਬੱਚਾ ਪਿਓ ਤੋਂ ਹੀ ਲੱਕੜ ਦਾ ਸਾਰਾ ਕੰਮ ਸਿੱਖਦਾ ਸੀ। ਪਿਓ ਸਹੇਜੇ ਸਹੇਜੇ ਬਜ਼ੁਰਗ ਹੁੰਦਾ ਜਾ ਰਿਹਾ ਹੈ ਲੱਕੜ ਦੇ ਸਬੰਧ ਵਿੱਚ ਉਸ ਦੀ ਜਾਣਕਾਰੀ ਘੜਨ ਦੇ ਸਬੰਧ ਵਿੱਚ ਉਸ ਦਾ ਗਿਆਨ ਵੀ ਵੱਧਦਾ ਜਾ ਰਿਹਾ ਹੈ ਹਰ ਹਾਲਤ ਵਿੱਚ ਪਿਓ ਅੱਗੇ ਆਉਂਦਾ ਸੀ ਗਿਆਨ ਦੇ ਵਿੱਚ ਪੁੱਤਰ ਨਾਲੋਂ ਤਾਂ ਪੁੱਤਰ ਦੇ ਮਨ ਦੇ ਸਤਕਾਰ ਹੁੰਦਾ ਸੀ ਸ਼ਰਦਾ ਆਉਂਦੀ ਸੀ ਗਹਿਣੇ ਘੜਨ ਦਾ ਕੰਮ ਇੱਕ ਸੁਨਾਰ ਆਪਣੇ ਪਿਓ ਤੋਂ ਹੀ ਸਿੱਖਦਾ ਸੀ ਪਿਓ ਉਸ ਦਾ ਉਸਤਾਦ ਹੁੰਦਾ ਸੀ ਪਿਓ ਉਸ ਦਾ ਗੈਣੀਆਂ ਨੂੰ ਘਣਨ ਦੇ ਸੰਬੰਧੇ ਚ ਗੁਰੂ ਹੁੰਦਾ ਸੀ। ਔਰ ਹਰ ਹਾਲਤ ਚ ਪਿਓ ਅੱਗੇ ਹੁੰਦਾ ਸੀ। ਜਾਣਕਾਰੀ ਦੇ। ਤੋਂ ਪਿਤਾ ਦਾ ਸਤਕਾਰ ਮੰਨਦੇ ਚ ਬਣਿਆ ਰਹਿੰਦਾ ਸੀ। ਇਕ ਲੋਹਾਰ ਲੋਹੇ ਨੂੰ ਘੜਨ ਦੀ ਸਾਰੀ ਕਿਰਿਆ ਆਪਣੇ ਪਿਓ ਤੋਂ ਹੀ ਸਿੱਖਦਾ ਸੀ। ਲੋਹਾਰ ਦਾ ਬੱਚਾ ਲੋਹਾਰ ਹੀ ਹੁੰਦਾ ਸੀ। ਔਰ ਕੋਈ ਪੁੱਤਰ ਕਿਤਨਾ ਵੀ ਸਿਆਣਾ ਕਿਉਂ ਨਾ ਹੋ ਜਾਏ। ਉਹ ਇਤਨਾ ਸਮਝਦਾਰ ਸੀ ਪਿਓ ਮੇਰਾ ਅੱਗੇ ਬਹੁਤ ਉਹਨੂੰ ਜ਼ਿਆਦਾ ਜਾਣਕਾਰੀ ਲੋਹੇ ਦੀ ਲੋਹਾ ਗੜਨ ਦੀ ਮੇਰੇ ਨਾਲੋਂ ਸਿਆਣਾ ਹੈ ਸਨਮਾਨ ਸਿਆਣੇ ਦਾ ਆਉਂਦਾ ਹੈ ਇੱਕ ਚਮਾਰ ਜੁੱਤੀਆਂ ਸੀਣ ਦਾ ਬਣਾਉਣ ਦਾ ਕੰਮ ਚਮੜੇ ਦੀ ਸਾਰੀ ਜਾਣਕਾਰੀ ਆਪਣੇ ਪਿਓ ਤੋਂ ਲੈਂਦਾ ਸੀ ਇੱਕ ਭਾਂਡੇ ਘੜਨ ਵਾਲਾ ਭਾਂਡਿਆਂ ਨੂੰ ਬਣਾਉਣ ਵਾਲਾ ਭਾਂਡੇ ਘੜਨ ਵਾਲਾ ਸਾਰੀ ਸਿੱਖਿਆ ਵਿਦਿਸ਼ਾ ਆਪਣੇ ਪਿਓ ਤੋਂ ਲੈਂਦਾ ਸੀ ਪੁਰਾਣਾ ਤੁਸੀਂ ਸਾਰਾ ਨਜ਼ਮ ਦੇਖ ਲਓ ਇੱਕ ਜੁਲਾਹ ਹਾ ਕੱਪੜਿਆਂ ਨੂੰ ਬੁਣਨ ਦਾ ਸਾਰਾ ਕੰਮ ਆਪਣੇ ਪਿਓ ਤੋਂ ਸਿੱਖਦਾ ਸੀ ਜੁਲਾਹੇ ਦਾ ਲड़का ਜੁਲਾਹਾ ਹੀ ਹੁੰਦਾ ਸੀ ਵਿਪਰੀਤ ਜਾਣ ਦੇ ਕੋਈ ਨਾ ਸਾਧਨ ਸਨ ਨਾ ਰਸਤੇ ਸਨ ਇੱਕ ਪੁਜਾਰੀ ਦਾ ਪੁੱਤਰ ਪੁਜਾਰੀ ਹੁੰਦਾ ਸੀ ਔਰ ਪੂਜਾ ਪਾਠ ਦੇ ਮਾਮਲੇ 'ਚ ਧਰਮ ਗ੍ਰੰਥਾਂ ਦੇ ਗਿਆਨ ਦੇ ਮਾਮਲੇ 'ਚ ਪਿਓ ਆ ਗਏ ਉਹਨਾਂ ਸੇ। ਪਿਓ ਦਾ ਸਤਕਾਰ ਸੀ। ਪਿਤਾ ਦਾ ਸਨਮਾਨ ਸੀ। ਆਪਣੇ ਤੋਂ ਵੱਡੇ ਦਾ ਸਨਮਾਨ ਸੀ। ਇਸ ਸਦੀ ਦੇ ਇਸ ਬੀਛੇਨੀ શરી ਦੇ ਚ ਪੀੜੀ ਅੰਤਰਾਲ ਪੈਦਾ ਹੋ ਗਿਆ ਹੈ। ਮਾਂ-ਬਾਪ ਦਾ ਸਤਕਾਰ ਨਹੀਂ ਕਾਰਨ। ਪੁੱਤਰ ਕੋਈ ਨਵੀਆਂ ਖਬਰਾਂ ਲੈ ਕੇ ਆਇਆ ਹੈ। ਨਵੀਂ ਵਿੱਦਿਆ ਲੈ ਕੇ ਆ ਗਿਆ ਹੈ। ਨਵਾਂ ਗਿਆਨ ਲੈ ਕੇ ਆ ਗਿਆ ਹੈ। ਜੋ ਪਿਓ ਕੋਲ ਨਹੀਂ ਹੈ। ਜੰਦ ਸਦੀਆਂ ਪਹਿਲੇ ਨਾ ਕੋਲਿਜ ਸਨ ਨਾ ਵਿਸ਼ਵ ਵਿਦਿਆਲੇ ਸਨ ਨਾ ਸਕੂਲ ਸਨ। ਕ੍ਰਿਸ਼ਨ ਦੇ ਜ਼ਮਾਨੇ ਚ ਵੀ ਨਹੀਂ ਸਨ। ਕ੍ਰਿਸ਼ਨ ਨੇ ਪੜਨਾ ਸੀ। ਸ਼ਾਸਤਰ ਵਿਦਿਆ ਨੂੰ ਤੇ ਸ਼ਸਤਰ ਵਿਦਿਆ ਨੂੰ। ਪਤਾ ਹੈ ਮਥਰਾ ਤੋਂ ਜਾਣਾ ਪਿਆ ਉਹਨਾਂ ਨੂੰ ਅਵੰਤ ਕਾ ਉਜੈਨ ਦੇ ਚ। ਉਹ ਮਥਰਾ ਤੋਂ ਉਜੈਨ 500 ਮੀਲ ਹੈ। ਇਹਦਾ ਮਤਲਬ 500 ਮੀਲ ਵਿਚਕਾਰ ਕੋਈ ਵਿਦਿਆਲਾ ਨਹੀਂ ਸੀ। ਸੈਕੜੇ ਸ਼ਹਿਰ ਵਿੱਚ ਪੈਂਦੇ ਨੇ ਵਿਦਿਆਲਾ ਸਿਰਫ ਉਜੈਨ ਦੇ ਸੀ 500 ਮੀਲ 1000 ਮੀਲ ਦੂਰ ਦੂਰ ਸੰਪਨ ਘਰਾਣਿਆਂ ਦੇ ਬੱਚੇ ਉਹ ਵੀ ਰਾਜ ਘਰਾਣਿਆਂ ਦੇ ਬੱਚੇ ਕ੍ਰਿਸ਼ਨ ਰਾਜ ਘਰਾਣੇ ਦਾ ਸੀ ਪੜਨ ਦੇ ਸਫਲ ਹੋ ਜਾਂਦੇ ਸਨ ਬਾਕੀ ਦੁਨੀਆ ਅਨਪੜ੍ਹ ਰਹਿ ਜਾਂਦੀ ਸੀ ਆਮ ਬੱਚੇ ਕਿਰਤ ਆਪਣੇ ਪਿਓ ਤੋਂ ਸਿੱਖਦੇ ਸਨ ਚਾਹ ਕਪੜਾ ਬਣਾਣਾ ਚਾਹ ਲੋਹਾ ਘੜਨਾ ਚਾਹ ਸੋਨਾ ਘੜਨਾ ਚਾਹ ਪਿੱਤਲ ਘੜਕੇ ਭਾਂਡੇ ਬਣਾਉਣੇ ਨੇ ਚਾਹ ਮਿੱਟੀ ਨੂੰ ਜੋ ਹੈ ਗੁਣ ਕੇ ਘੜੇ ਬਣਾਉਣੇ ਨੇ ਤੇ ਪਿਆਲੇ ਬਣਾਉਣੇ ਨੇ ਚਾਹ ਲਖਣ ਨੂੰ ਘੜਕੇ ਤੋਂ ਉਹਨੂੰ ਸਵਾਰਨਾ ਹੈ ਤੇ ਸ਼ਿੰਗਾਰਨਾ ਹੈ ਚਾਹ ਕੋਈ ਰਾਜ ਮਿਸਤਰੀ ਹੁੰਦਾ ਸੀ ਤੇ ਚੇਟਾ ਬਣਾਉਣ ਦਾ ਕੰਮ ਹੈ ਹਰ ਬੱਚਾ ਆਪਣੇ ਪਿਓ ਤੋਂ ਸਿੱਖਦਾ ਸੀ ਉਸ ਦਾ ਪਿਓ ਹਰ ਹਾਲਤ ਵਿੱਚ ਉਸ ਤੋਂ ਅੱਗੇ ਸੀ ਤਾਂ ਪਿਓ ਦਾ ਸਨਮਾਨ ਸੀ ਅੱਜ ਇਹ ਵਿਸ਼ਵ ਵਿਦਿਆਲੇ ਇਹ ਕਾਲਜ ਇਹ ਸਕੂਲ ਬੱਚਾ ਨਵੀਂ ਗੱਲ ਲੈ ਕੇ ਆ ਗਿਆ ਜੋ ਪਿਓ ਕੋਲ ਨਹੀਂ ਹੈ ਦਾਦੇ ਕੋਲ ਨਹੀਂ ਹੈ ਮਾਂ ਕੋਲ ਨਹੀਂ ਹੈ। ਔਰ ਬੱਚੇ ਦੀ ਦ੍ਰਿਸ਼ਟੀ ਚ ਪਿਓ ਬਿਲਕੁਲ ਅਗਿਆਨੇ ਹੈ। ਇਹ ਗ੍ਰਹਿਣੇ ਛਤਰਾ ਨੂੰ ਨਹੀਂ ਸਮਝਦਾ। ਇਹਦੇ ਕੋਲ ਪਾਣੀ ਦੀ ਜਾਣਕਾਰੀ ਨਹੀਂ ਹੈ। ਇਹਦੇ ਕੋਲ ਜ਼ਮੀਨ ਦਾ ਬੋਧ ਨਹੀਂ ਹੈ। ਇਹ ਕੋਈ ਮੇਰਾ ਪਿਓ ਬਨਸਪਤੀ ਸ਼ਾਸਤਰੀ ਨਹੀਂ ਹੈ। ਬਨਸਪਤੀ ਦੇ ਸੰਬੰਧ ਵਿੱਚ ਨਹੀਂ ਜਾਣਦਾ ਕੁਝ ਵੀ ਨਹੀਂ ਸੁਣ ਪਤਾ ਇਹਦੇ ਕੋਲ ਕੋਈ ਸ਼ਰੀਰ ਦੀ ਜਾਣਕਾਰੀ ਨਹੀਂ ਹੈ ਤੂੰ ਦੇਖਦਾ ਹੈ ਪਿਓ ਤੇ ਮੇਰਾ ਹਰ ਹਾਲ ਦੇ ਜੋ ਹੈ ਪਿੱਛੇ ਹੈ ਤੇ ਜੋ ਪਿੱਛੇ ਹੈ ਉਸ ਦੇ ਲਈ ਮਨ ਦੇ ਸਨਮਾਨ ਨਹੀਂ ਰਹਿੰਦਾ ਇੱਜ਼ਤ ਨਹੀਂ ਰਹਿੰਦੀ ਬਗੌਰ ਮਦਲਾ ਕਰ ਲੈ ਰਸਮੀ ਤੌਰ ਤੇ ਅਗਰ ਪਿਓ ਨੇ ਮੱਥਾ ਜੋ ਹੈ ਪਿਓ ਦੇ ਅੱਗੇ ਮੱਥਾ ਵੀ ਟੇਕ ਦਿੱਤਾ ਬੱਚੇ ਨੇ ਯਕੀਨ ਜਾਨੋ ਉਸ ਮੱਥਾ ਟੇਕਣ ਦੇ ਵਿੱਚ ਵੀ ਇਨਕਾਰ ਹੈ ਕਿ ਭਉ ਤੂੰ ਇਸ ਯੋਗ ਨਹੀਂ ਹੈ ਕਿ ਤੈਨੂੰ ਮੈਂ ਮੱਥਾ ਟੇਕਾਂ। ਉਹ ਖੇਨਾ ਹੁਣਾ ਬਿਲਕੁਲ ਸਹੀ ਹੈ। ਇਸ ਸਦੀ ਦੇ ਸਾਰੀ ਦੁਨੀਆ ਦੇ ਨੌਜਵਾਨ ਪਨੇਰੀ ਦੇ ਅੰਦਰ ਬਜ਼ੁਰਗਾਂ ਦੇ ਪ੍ਰਤੀ ਸਨਮਾਨ ਘਟ ਗਿਆ ਹੈ। ਨੌਜਵਾਨ ਨਵੀਂ ਜਾਣਕਾਰੀ ਲੈ ਕੇ ਆ ਗਿਆ ਕਾਲਜ ਤੋਂ। ਵਿਸ਼ਵ ਵਿਦਿਆਲਿਆਂ ਤੋਂ ਸਕੂਲਾਂ ਤੋਂ ਪਿਓ ਨੂੰ ਪਤਾ ਹੀ ਕੋਈ ਨਹੀਂ ਔਰ ਉਹ ਬੱਚਾ ਆਪਣੇ ਅਚੇਤਨ ਮਨ ਦੇ ਸਮਝਦਾ ਪਿਓ ਨਾਲੋਂ მე ਅੱਗੇ ਆ। ਸਿੱਖ ਸਾਧੀ ਸਭ ਕਹਿ ਅਕਰਦੇ ਸਨ ਐ ਬੰਦੇ ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹੁੰਦਾ ਹੈ ਤਾਂ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਜਿੰਨਾ ਮੇਰਾ ਮਸਤਕ ਹੈ। ਮੈਂ ਲਵਸ ਫਿਰ ਦੁਰਾਦੇ। ਐ ਮਨੁਕ ਜੇ ਤੂੰ ਮੇਰਾ ਮਸਤਕ ਆਪਣੇ ਕਦਮਾਂ ਤੇ ਦੇਖਣਾ ਚਾਹਨਾ ਹੈ ਤਾਂ ਕਮ ਸੇ ਕਮ ਤੇਰੇ ਕਦਮ ਇਤਨੇ ਤੇ ਉੱਚੇ ਹੋਣੇ ਚਾਹੀਦੇ ਜਿੰਨਾ ਮੇਰਾ ਮੱਥਾ ਹੈ ਜਿੱਥੇ ਮੇਰੇ ਕਦਮ ਟਿੱਕੇ ਹੋਏ ਨੇ ਉੱਥੇ ਹੀ ਤੇਰੇ ਕਦਮ ਨੇ ਮੈਂ ਕਿਉਂ ਮੱਥਾ ਟੇਕਾਂ ਮੈਨੂੰ ਕੀ ਲੋੜ ਹੈ ਮੈਂ ਕਿਉਂ ਸਜਦਾ ਕਰਾਂ ਤੂੰ ਵੀ ਉੱਥੇ ਖੜਾ ਜਿੱਥੇ ਮੈਂ ਖੜਾ ਹਾਂ ਪਰ ਬੱਚਾ ਸਮਝਦਾ ਹੈ ਕਿ ਉਹ ਉੱਥੇ ਵੀ ਨਹੀਂ ਖੜਾ ਜਿੱਥੇ ਮੈਂ ਖੜਾ ਮੈਂ ਤਾਂ ਬਹੁਤ ਅੱਗੇ ਲੱਗ ਗਿਆ ਮੈਂ ਤਾਂ ਬਹੁਤ ਅੱਗੇ ਲੰਘ ਗਿਆ ਤੇ ਉਹਨੂੰ ਕੁਝ ਵੀ ਨਹੀਂ ਪਤਾ ਇਸ ਤਰ੍ਹਾਂ ਪੀੜੀ ਅੰਤਰਾਲ ਖੜਾ ਹੋ ਗਿਆ ਇਹਨੂੰ ਕਹਿੰਦੇ ਨੇ ਪੀੜੀ ਅੰਤਰਾਲ ਜੋ ਪਹਿਲੇ ਨਹੀਂ ਸੀ ਪਿਛਲੀਆਂ ਸਦੀਆਂ ਦੇ ਵਿੱਚ ਬਿਲਕੁਲ ਨਹੀਂ ਸੀ ਪੀੜੀ ਅੰਤਰਾਲ ਬੱਚਿਆਂ ਤੇ ਮਾਂ-ਬਾਪ ਦੇ ਵਿੱਚ ਕੋਈ ਅੰਤਰਾ ਨਹੀਂ ਸੀ ਕੋਈ ਇਤਨਾ ਗੈਪ ਨਹੀਂ ਸੀ ਜੁਆਜਾ ਬੱਚੇ ਨਵੀਂ ਜਾਣਕਾਰੀ ਲੈ ਕੇ ਆ ਗਏ ਨੇ ਨਵੀਂ ਸੋਚ-ਬੋਚ ਲੈ ਕੇ ਆ ਗਏ ਨੇ ਵਿਗਿਆਨ ਨੇ ਇਤਨੀ तेजी दिखाई है कि आज दे बच्चे बहुत तेजी बढ़ गए विज्ञान बड़ा तेजी ना है बहुत तेजी ना। हर साल देख कोई नमी खोज कोई नमी गल कोई नवे सिद्धांत कोई जो है नवे दमाके बच्चे सारी रोशनी लेके आ रहे हैं बच्चे सारी सूझ बूझ आ रहे हैं स्कूल को कॉलेज के चो विश्वविद्यालयों प्य नहीं है अज का प्यो गिला करता है ਬੱਚੇ ਦੇ ਮਨ ਦੇ ਸਤਕਾਰ ਨਹੀਂ ਰਿਹਾ ਅੰਧਰਾਲ ਪੈਦਾ ਹੋ ਗਿਆ ਹੈ ਬਹੁਤ ਵੱਡਾ ਅੰਧਰਾ ਪੈਦਾ ਹੋ ਗਿਆ ਇਸ ਨਵੀਂ ਜਾਣਕਾਰੀ ਨੇ ਜੋ ਇੱਕ ਦੇਨ ਦੇ ਦਿੱਤੀ ਹੈ ਇਸ ਨਵੀਂ ਪਨੀਰੀ ਨੂੰ ਜਿਸ ਦਾ ਕੋਈ ਸਬੂਤ ਨਹੀਂ ਜਿਸ ਦਾ ਕੋਈ ਪ੍ਰਤੱਖ ਪ੍ਰਮਾਣ ਨਹੀਂ ਉਹਨੂੰ ਮੰਨਣ ਦੀ ਕੀ ਲੋੜ ਹੈ ਉਹਨੂੰ ਕਿਉਂ ਮੰਨਿਓ ਕੋਈ ਪ੍ਰਤੱਖ ਪ੍ਰਮਾਣ ਕੋਈ ਸਬੂਤ ਪਰ ਆਪ ਸੁਣ ਕੇ ਹੈਰਾਨ ਹੋਵੋਗੇ ਵਿਦੇਸ਼ਾਂ ਦੇ ਨਾਲੋਂ ਦੇਸ਼ ਦੇ ਜ਼ਿਆਦਾ ਨੌਜਵਾਨ ਇਨਕਾਰੀ ਨੇ ਅਜੇ ਮੈਂ ਦੇਖਦਾ ਹਾਂ ਵਿਦੇਸ਼ਾਂ ਦਾ ਜੋ ਮੈਂ ਪਰਮਣ ਦੋ ਸਾਲਾਂ ਤੋਂ ਹੁਣ ਆਰੰਭ ਕੀਤਾ ਹੈ ਅਜੇ ਨੌਜਵਾਨ ਇਤਨਾ ਬਾਗੀ ਨਹੀਂ ਜੋ ਦੇਸ਼ ਦੇ ਨੌਜਵਾਨ ਬਾਗੀ ਹੋਵੇ ਧਰਮ ਤੋਂ ਨਵੀਂ ਸਿੱਖਿਆ ਲੈ ਕੇ ਆ ਗਏ ਨਵਾਂ ਗਿਆਨ ਲੈ ਕੇ ਆ ਗਏ ਨਵਾਂ ਵਿਗਿਆਨ ਲੈ ਕੇ ਆ ਗਏ ਨੇ ਔਰ ਕਹਿੰਦੇ ਨੇ ਸਾਡੀ ਸਮਝ ਤੇ ਪ੍ਰਮਾਤਮਾ ਪੂਰਾ ਨਹੀਂ ਉਤਰਦਾ ਕੌਣ ਦੱਸੇ ਉਹਨਾਂ ਨੂੰ ਸਾਡੀ ਸਮਝ ਤੇ ਪੂਰਾ ਨਹੀਂ ਉਤਰੇਗਾ ਤੁਹਾਡੀ ਸਮਝ ਹੈ ਇੱਕ ਪਿਆਲਾ ਤੇ ਪ੍ਰਮਾਤਮਾ ਹੈ ਸਾਗਰ ਉਹ ਸਾਗਰ ਇਸ ਪਿਆਲੇ ਚ ਕਿਸ ਤਰ੍ਹਾਂ ਆਵੇਗਾ ਕਿਵੇਂ ਆਵੇਗਾ ਤੇ ਇਹ ਖੜੇ ਨੇ ਇੱਥੇ ਕਿ ਸਾਗਰ ਪਿਆਲੇ ਚ ਆਵੇ ਤੇ ਅਸੀਂ ਮੰਨ ਲਈਏ ਸਾਗਰ ਹੈ ਜੋ ਸਾਡੀ ਸਮਝ ਦੇ ਚ ਆ ਗਿਆ ਉਹ ਹੈ ਹੈ ਜੋ ਸਾਡੀ ਸਮਝ ਦੇ ਚ ਨਹੀਂ ਆਇਆ ਉਹ ਨਹੀਂ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਕਹਿੰਦੀ ਤੂੰ ਕਿਤਨਾ ਵੀ ਸਮਝਣ ਦੀ ਕੋਸ਼ਿਸ਼ ਕਰ ਨਹੀਂ ਸਮਝ ਸਕਿਆ